ਅਸੀਂ ਸਾਰੇ ਆਨੇ ਵੀ ਇਹ ਤਾਂ ਪਰ ਟੈਲੀਫੋਨ ਨਾਲ ਹਿੱਸਾ ਵਾਜੇ ਸਾਡੇ ਦਾਨੀ ਸੱਜਣ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਪਰ ਮਨ ਕੋਈ ਵੀ ਨਹੀਂ ਪਿਛੇ ਰਿਹਾ ਇਸ ਕੰਦੇ ਵਿੱਚ ਅਦਾ ਵੀਰ ਗਰੀ ਸਦੂ ਨੇ ਇਸ ਨੇ ਇਹ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਿਆ ਜਾਂ ਹੜ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਾਈਏ ਤੁਸੀਂ ਲੋਕਾਂ ਨੇ ਤੁਹਾਨੂੰ ਜ਼ਿਆਦਾ ਪਤਾ ਇਹਦੀ ਇਹਦਾ ਵੀ ਤੁਸੀਂ ਤਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੋਂ ਤੇ ਅਸੀਂ ਜਾਣ ਗੋਦੇ ਦੇਣੇ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰ ਲਓ ਪਰ ਇਹ ਜੀ ਇਹਦਾ ਨੁਕਸਾਨ ਹੋਵੇ ਇਹ ਜਾਨਵਰ ਸਾਰੇ ਸਾਰੇ ਮਰ ਗਏ ਆਪਣੇ ਰਾਹ ਰਾਹ ਕੰਡਾ ਤੇ ਜਿੱਦੇ ਜਿੱਦੇ ਤੇ ਮਰ ਗਿਆ ਮਾਰਕਾ ਨਹੀਂ ਤਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਕਰ ਦਿੱਤੇ ਨੇ ਅੱਜ ਉਹ ਵੀਰ ਤਾਂ ਬਹੁਤ ਧੰਨਵਾਦ ਜਿਨੇ ਪਹਛਾਏ ਨੇ ਸਾਡੇ ਕੋਲ ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆ ਜੀ ਤੇ ਜਿੱਥੇ ਖਾੜਾਂ ਦਾ ਪ੍ਰਕੋਪ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸਵਾਮਾ ਚੱਲ ਰਹੀਆਂ ਇਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣਾਂ ਇਹਨਾਂ ਦੇ ਭਰਾ ਸਾਡੇ ਖਿਡਾਰੀ ਵੀਰ ਕਲਾਕਾਰ ਪਰ ਮਤਲਬ ਕੋਈ ਵੀ ਨਹੀਂ ਪਿਛੇ ਰਿਹਾ ਇਸ ਘੜੀ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਕਿਸ ਨੇ ਇਹ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਨੇ ਬਿਲਕੁਲੀ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਏ ਜਾਂ ਹਰ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੋਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾਹ ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਨੇ ਸਾਰੇ ਦੀ ਚੌਂਕ ਕੀਤਾ ਕੀਤੀ ਗਈ ਵੀ ਕਿੰਨੀ ਕਿੰਨੀ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪੁਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਈ ਹੋਣੀ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਦੀ ਜ਼ਿੰਮੇਵਾਰ ਲੱਗ ਗਿਆ ਸੀ ਕਿ ਤੁਸੀਂ ਲੋਕਾਂ ਨੇ ਤੁਹਾਨੂੰ ਜਿਆਦਾ ਪਤਾ ਏ ਦੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹੀਆ ਕਰਾ ਦਿਓ ਕਿ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਤੇ ਜਿਹੜਾ ਗਾਣਵ ਦੇ ਰਹਿਣੇ ਹੈ ਜੀ ਹਾਂ ਜੀ ਰੋਜ਼ਗਾਰ ਚੱਲਦਾ ਮੱਝਾ ਗਾਵਾ ਹਾਂ ਜੀ ਰੋਜ਼ਗਾਰ ਤੋਂ ਨੇ ਅਸੀਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦੇ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤਾਰਿਆ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ ਕਿੰਨਾ ਨੁਕਸਾਨ ਹੋ ਗਿਆ ਸਭ ਪੰਜਾਬੀ ਪੰਜਾਬੀਆਂ ਦੇ ਕਬੱਟੇ ਖੜੇ ਹਾਂ ਜੀ ਸੇਹੀ ਜਨਵਾਰ ਸੇਹੀ ਸੇਹੀ ਮਰ ਗਏ ਆਪਣੇ ਬਾਪ ਆਖ ਲੰਦਾ ਤੇ ਉਹਨੇ ਨਹੀਂ ਗਏ ਬੱਚੇ ਮਰ ਗਏ ਮਾਲਕ ਨੂੰ ਨਹੀਂ ਤੇ ਕੁਨੀ ਸਾਰੀ ਵੇਲੀ ਹੋ ਗਈ ਤੇ ਬਹੁਤ ਬੰਦ ਸਚੇਰੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲਖਾ ਤੇ ਦੇਖਿਆ ਆਪਣੇ ਨੂੰ ਤੇ ਅੱਖਾਂ ਵਿੱਚ ਚਲਚਾਰਾ ਵੱਢ ਕੇ ਪਾ ਕੇ ਉਹਨਾਂ ਦੇ ਅਗਲੇ ਪਨੇ ਖਤਮ ਹੋ ਗਿਆ ਕੰਮ ਸਾਰਾ ਫਰੁੜਗੀਆਂ ਫਰੁੜਗੀਆਂ ਮਰ ਗਏ ਸਾਰੀ ਗੁਰਬਾਨੀ ਸਾਰੇ ਇਨਸਾਨ ਅੱਜ ਦੇਨ ਆਇਆ ਕੀ ਖਣਾ ਬਹੁਤ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨ ਮੌਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਜਨ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦੇ ਦੇਣ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋਲ ਸਾਡੇ ਕੋਲ ਮੱਝਾਂ ਹੈ ਜੀ ਕਿ <laughs> ਮੱਝਾਂ <laughs>